ਹਾਰ ਕੇ।
ਜੇਠ ਨਾਲ ਲਾਈਆਂ ਮਰਦੀ ਨੇ ਅੱਕ ਚੱਬਿਆ।
ਹਾਂ, ਹਾਂ, ਇਹ ਮੈਂ ਸੁਣੇ ਨੇ ਤਾਇਆ।
ਦਿਨ ਕੱਟ ਲੈ ਜੇਠ ਨਾਲ ਰਲ ਕੇ, ਸਮੇਂ ਨੂੰ ਮੁੰਡਾ ਹੋ ਜੂ ਗੱਭਰੂ। ਹੈਂ?
ਵਾਹ ਤਾਇਆ, ਬਾਹਲਾ ਤੂੰ ਵੀ ਕਲਾਕਾਰਾਂ ਨਾਲੋਂ ਤੂੰ ਵੀ ਘੱਟ ਨਹੀਂ।
ਅੱਛਾ ਜੀ।
ਕਿ ਹੋਰ ਉਹ ਸਟੇਜਾਂ ਤੇ ਹੀ ਗਾਉਂਦੇ ਨੇ।
ਆਹ ਗਾਉਂਦੇ ਤਾਂ ਆਹੀ ਚੀਜ਼ਾਂ ਨੇ, ਆਹੀ ਕੁਛ ਹੁੰਦਾ ਏ, ਕੋਈ ਨਵਾਂ ਬਾਹਰਲੇ ਮੁਲਕ ਦਾ ਤਾਂ ਨਹੀਂ ਉਹਨਾਂ ਕੋਲ।
ਆਹੀ ਕੁਛ ਬੋਲਦੇ ਨੇ। ਹਾਂ, ਹਾਂ ਤਾਇਆ।
ਐਂ ਬਈ, ਐਂ ਵੀ ਜਦ ਸਰੀਰ ਬਣਿਆ ਹੁੰਦਾ ਸਭ ਨਾ, ਹਾਂ। ਫੇਰ ਔੜਦੀ ਐ, ਜੇ ਹੁਣ ਇਕੱਠਾ ਹੋਇਆ ਪਿਆ ਹੋਊ, ਕੀ ਕਰੂਗਾ?
ਫੇਰ ਤਾਂ ਕੀ ਕਰੂਗਾ?
ਰੱਸੇ ਵਾਂਗੂ। ਹੈਂ? ਜਦ ਐਂ ਉਹ ਤੱਕ ਹੋਊਗਾ, ਹਾਂ। ਫੇਰ ਹੁੰਦਾ ਬਾਹਰ ਚ, ਹੈਂ?
ਨਹੀਂ, ਇਹ ਤਾਂ ਤਾਇਆ ਤੇਰੀ ਗੱਲ ਠੀਕ ਆ।
ਹੈਂ?
ਹਾਂ।
ਮੰਨਦਾ? ਕਿੱਥੇ ਤਾਂ ਸਰੀਰ ਨੇ ਢਿੱਲਾ ਪੁੱਤਰ ਜੀ। ਕੱਲ੍ਹ ਦੀ ਗੱਲ ਦੱਸਦਾ, ਮੇਰਾ ਸਾਲਾ ਆਥਣੇ ਸਭ ਸਰੀਰ ਕਿਵੇਂ ਕਿਵੇਂ, ਹੈਂ? ਮੈਂ ਤਾਂ ਉਦੋਂ ਹੀ ਚੜ੍ਹ ਗਿਆ ਜੰਗ ਨੂੰ।
ਉਦੋਂ ਹੀ ਲਾਇਆ ਪਊਆ।
ਨਾ, ਨਾ, ਪਊਏ ਦੀ ਚੋਦ ਮਾਂ ਨੂੰ, ਉਹ ਰੰਗਪੁਰ ਚ।
ਅੱਛਾ, ਠੀਕ ਆ, ਚੱਲ।
ਉਹ ਕਹਿੰਦੇ ਨੀ, ਵਿੱਚ ਤਾਂ ਰੰਗਪੁਰ ਦੇ ਮੰਗਣ ਚੜ੍ਹ ਗਿਆ ਲਾਡਲਾ। ਹਾਂ। ਹਰੇਕ ਦੇ ਬੂਹੇ ਤੇ ਜਾਂਦਾ ਸੀ ਪਲ ਪਲ ਖੜ੍ਹ ਕੇ, ਆਟਾ, ਰੋਟੀ, ਆਟਾ, ਕਣਕ ਦਾ ਦਾਣੇ ਸਭ ਨੂੰ ਐ ਮੋੜਦਾ। ਰੁੱਗ ਮੱਖਣੀ ਦਾ ਲੈਂਦਾ ਅੜ ਕੇ। ਅੱਛਾ। ਸੋਹਰ ਮਸੋਹਰੇ ਹੋਈਆਂ ਵਿਚਾਰਾਂ ਪਿੰਡੀ ਚ। ਪਿੰਡ ਦੀਆਂ ਕਹਿੰਦੀਆਂ ਕੁੜੀਆਂ ਕੀ ਬੰਨ੍ਹਿਆ ਨਾਥ ਵੇ, ਪਿੰਡ ਵਿੱਚ ਵੜ ਕੇ ਨਵਾਂ ਤੇ ਬੰਨ੍ਹਿਆ ਨਵਾਂ ਤਰੀਕਾ ਪਿੰਡ ਵਿੱਚ ਵੜ ਕੇ। ਉਹ ਕਹਿੰਦਾ ਮੈਨੂੰ ਕਾਸੇ ਦੀ ਲੋੜ ਨਹੀਂ, ਨਾ ਤੁਹਾਡੇ ਇਸ ਦੀ ਹੈ, ਰੋਟੀ ਦੀ, ਨਾ ਆਟੇ ਦੀ, ਹੈਂ, ਵੀ ਮੈਂ ਤਾਂ ਹੀਰ ਦੇ ਦਰਸ਼ਨ ਕਰਨ ਆਇਆ।
ਹਾਂ, ਠੀਕ ਆ।
ਉਹ ਤਾਂ ਹੀ ਮੰਗਦਾ ਫਿਰਦਾ ਸੀ, ਨਹੀਂ ਕੋਨੂੰ ਕੀ ਲੋੜ ਸੀ।